ਕਾਰ ਡਿਕ ਪੇ ਜਾਂ ਤੇੜਾ ਆ ਗਿਆ ਜਾਂ ਕੁਝ ਵੀ ਡੈਮੇਜ ਹੋਇਆ ਫੁੱਲੀ ਡੈਮੇਜ 120000 ਹੈ ਜਿਹੜੇ ਪਾਰਸ਼ਲੀ ਡੈਮੇਜ ਹੈ ਉਹ ਚ ਐਸਟੀਆਰਐਫ ਜਿਹੜੀ ਹੈ 6500 ਰੁਪਿਆ ਕੰਟਰੀਬਿਊਟ ਕਰਦੀ ਹੈ ਜੀ ਜਿਸ ਨੂੰ ਕਿ ਅਸੀਂ ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਹੈ ਉਹ 33500 ਰੁਪਿਆ ਪਾ ਕੇ ਪਲੱਸ ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਐਸਟੀਆਰਐਫ ਦਾ 40000 ਦਿਨ ਇਖਤਿਆਰ ਬਾਕੀ ਜਿਹੜੀਆਂ ਕੈਟਾਗਰੀ ਨੇ ਉਹਨਾਂ ਦਾ ਟਾਈਮ ਬੌਂਡ ਵੀ ਅਸੀਂ ਕੀਤਾ ਹੋਇਆ ਸਰ 13 ਸਤੰਬਰ ਤੋਂ ਸਾਡਾ ਜਿਹੜਾ ਗਰਦਾਬਰੀ ਸਪੈਸ਼ਲ ਗਰਦਾਬਰੀ ਦਾ ਚੱਲਿਆ ਹੋਇਆ ਜੀ 45 ਡੇਸ ਲਾਈਵ ਸਟਾਕ ਲਾਸ ਦਾ 15 ਸਤੰਬਰ ਤੋਂ ਚੱਲਿਆ ਹੋਇਆ ਜੀ 40 ਡੇਸ ਡੈਮੇਜ ਹਾਊਸਸ ਦਾ 15 ਸਤੰਬਰ ਤੋਂ 40 ਡੇਸ ਦਿਵਾਲੀ 20 ਅਕਤੂਬਰ ਦੀ ਹੈ ਲਗਭਗ 15 ਅਕਤੂਬਰ ਤੋਂ ਹੱਥੀ ਚੈੱਕ ਜਿਹੜੇ ਨੇ ਫਸਲਾਂ ਦੇ ਘਰਾਂ ਦੇ ਜਾਂ ਪਸ਼ੂਆਂ ਦੇ ਨੁਕਸਾਨ ਦੇ ਅਸੀਂ ਉਹ ਦੇਣ ਲੱਗ ਜਾਂਗੇ ਜੀ ਦਿਵਾਲੀ ਤੋਂ ਪਹਿਲਾਂ ਕੁਝ ਦੀਵੇ ਬਾਲਣ ਦਾ ਕੋਈ ਮਕਸਦ ਮਿਲ ਜੇ ਲੋਕਾਂ ਨੂੰ